ਦੋਸਤੋ, ਪੰਜਾਬ ਪਿਛਲੇ ਲਗਭਗ ਤਿੰਨ ਹਫ਼ਤੇ ਹੋ ਚੱਲੇ ਨੇ ਹੜ੍ਹਾਂ ਦੀ ਮਾਰ ਦੇ ਹੇਠ ਆ। ਪਹਿਲਾਂ ਇਹ ਰਾਵੀ ਵਾਲੇ ਪਾਸੇ ਨੁਕਸਾਨ ਵੱਧ ਹੋਇਆ ਸੀ ਤੇ ਹੁਣ ਸਤਲੁਜ, ਬਿਆਸ ਤੇ ਘੱਗਰ, ਇੱਥੇ ਵੀ ਪਾਣੀ ਦਾ ਜਿਹੜਾ ਵਹਾਅ ਕਾਫੀ ਜ਼ਿਆਦਾ ਪਹਿਲਾਂ ਨਾਲੋਂ ਵਧਿਆ ਤੇ ਬਹੁਤ ਨੁਕਸਾਨ ਹੋਇਆ। ਤੇ ਇਹਦੇ ਵਿੱਚ ਸਿਆਸਤ ਇਸ ਵੇਲੇ ਪੂਰੀ ਸਰਗਰਮ ਹੈਗੀ ਆ। ਭਗਵੰਤ ਮਾਨ ਉਹਨਾਂ ਦਾ ਕਿਰਦਾਰ ਤੁਸੀਂ ਦੇਖਿਆ ਹੀ ਆ ਤੇ ਟੋਟਲੀ ਫੇਲਿਅਰ ਆ ਗਵਰਨਮੈਂਟ ਇਹਨੂੰ ਕੰਟਰੋਲ ਕਰਨ ਦੇ ਵਿੱਚ, ਜਾਣੀ ਕੋਈ ਆਪਣਾ ਸੱਜੇ ਹੱਥ ਨੂੰ ਖੱਬੇ ਹੱਥ ਦਾ ਜਿਹਨੂੰ ਕਹਿੰਦੇ ਨੇ ਨਹੀਂ ਪਤਾ ਵੀ ਕੀ ਕੰਮ ਕਰ ਰਿਹਾ ਹੈਗਾ, ਕੋਈ ਕੋਆਰਡੀਨੇਸ਼ਨ ਨਹੀਂ। ਤੇ ਤੀਹ ਅਗਸਤ ਵਾਲੇ ਦਿਨ ਬੀਜੇਪੀ ਦੇ ਪੰਜਾਬ ਪ੍ਰਧਾਨ ਇਹ ਇੱਕ ਪ੍ਰੈਸ ਕਾਨਫਰੰਸ ਕਰਦੇ ਨੇ। ਮੈਂ ਉਹ ਮੇਰੇ ਇੱਕ ਸੱਜਣ ਨੇ ਭੇਜੀ, ਹਾਲਾਂਕਿ ਅੱਜ ਚਾਰ ਅਗਸਤ ਹੋ ਗਈ ਹੈ, ਹਫ਼ਤਾ ਕੁ ਪੁਰਾਣੀ, ਪੰਜ ਕੁ ਦਿਨ ਪੁਰਾਣੀ ਹੈਗੀ ਹੈ, ਪੰਜ ਛੇ ਦਿਨ ਪੁਰਾਣੀ ਇਹ, ਪਰ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਆਪਣੇ ਆਕਾ, ਕਿਉਂਕਿ ਜਾਖੜ ਸਾਹਿਬ ਕਾਂਗਰਸ ਛੱਡ ਕੇ ਹੁਣ ਬੀਜੇਪੀ 'ਚ ਜਾ ਪਹੁੰਚੇ ਨੇ ਮੋਦੀ ਨੂੰ ਡਿਫੈਂਡ ਕਰਨ ਵਾਸਤੇ, ਇਹ ਵੀ ਗਲਤ ਤੱਥ ਦੇ ਰਹੇ ਨੇ ਇੱਥੇ। ਆਪਾਂ ਸੁਣਦੇ ਹਾਂ ਕੀ ਕਹਿੰਦੇ ਨੇ ਤੇ ਮੈਂ ਜਿੱਥੇ ਮੈਨੂੰ ਲੱਗਿਆ ਬਈ ਟੀਕਾ ਟਿੱਪਣੀ ਕਰਨੀ ਬਣਦੀ ਹੈ, ਮੈਂ ਆਡੀਓ ਰੋਕ ਕੇ ਟੀਕਾ ਟਿੱਪਣੀ ਕਰੂੰਗਾ।
ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਪੰਜਾਬ ਨੂੰ ਭੁੱਲ ਨਾ ਜਾਇਓ। ਅਫਸੋਸ ਹੈ ਵੀ ਆ ਸਾਰਾ ਕੁਝ ਦ੍ਰਿਸ਼ ਜਿਹੜਾ ਹੋ ਰਿਹਾ ਹੈ, ਉਹ ਭਗਵੰਤ ਮਾਨ ਜੀ ਦੇ ਨਾਮ ਦੇ ਹੇਠਾਂ ਹੋ ਰਿਹਾ ਹੈ। ਕਰ ਕੌਣ ਰਿਹਾ ਹੈ? ਦਿੱਲੀ ਤੋਂ ਜਿਹੜੇ ਇਹਨਾਂ ਦੇ ਆਕਾ ਆਏ ਹੈ, ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਤੇ ਬਾਕੀ ਜਿਹੜੇ ਨਈਅਰ ਸਾਹਿਬ ਤੇ ਹੋਰ ਵੀ ਜਿਹੜੇ ਇੱਥੇ ਨਾਲ ਆਏ ਉਹਨਾਂ ਦੇ, ਉਹ ਕਰ ਰਹੇ ਸਭ।
ਠੀਕ ਕਹਿ ਰਹੇ ਨੇ ਇੱਥੇ ਤੱਕ ਭਗਵੰਤ ਮਾਨ ਦੇ ਹੱਥ ਪੱਲੇ ਕੱਖ ਨਹੀਂ ਹੈਗਾ, ਨਾ ਉਹ ਕਾਬਲ ਹੈਗਾ ਆ ਤੇ ਨਾ ਹੀ ਉਹਦੇ 'ਚ ਜੁਰਤ ਹੈਗੀ ਆ ਕੇਜਰੀਵਾਲ ਤੋਂ ਕੰਟਰੋਲ ਲੈਣ ਦੀ। ਚਲਾ ਦਿੱਲੀ ਵਾਲੇ ਰਹੇ ਨੇ ਜਿਹੜੇ ਭਗਵੰਤ ਮਾਨ ਦੇ ਬੌਸਸ ਨੇ,
ਕਿਉਂਕਿ ਪੰਜਾਬ ਦਾ ਕੋਈ ਪੰਜਾਬੀ ਬੈਠਾ ਹੁੰਦਾ ਤੇ ਅੱਜ ਹਾਲਾਤ ਉੱਥੇ ਨਹੀਂ ਸੀ ਹੋਣੇ।
ਇੱਥੇ ਆਪਣੇ ਜਾਖੜ ਸਾਹਿਬ ਤੁਸੀਂ ਵੀ ਇੱਕ ਚੀਜ਼ ਮਿਸ ਕਰ ਰਹੇ ਹੋ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਸਤਲੁਜ ਦੇ ਉੱਤੇ ਜਿਹੜਾ ਭਾਖੜਾ ਡੈਮ ਹੈਗਾ ਆ, ਉਹਦੇ ਉੱਤੇ ਵੀ ਪੰਜਾਬ ਦਾ ਕੋਈ ਕੰਟਰੋਲ ਨਹੀਂ ਹੈਗਾ। ਤੁਹਾਡੀ ਮੋਦੀ ਦੀ ਸਰਕਾਰ ਨੇ, ਤੁਹਾਡੇ ਜਿਹੜੇ ਬੌਸ ਨੇ ਦਿੱਲੀ ਵਾਲੇ ਮੋਦੀ ਸਾਹਿਬ, ਅਮਿਤ ਸ਼ਾਹ ਹੋਣੀ, ਉਹਨਾਂ ਨੇ ਡੈਮ ਸੇਫਟੀ ਐਕਟ ਬਣਾ ਕੇ ਦੋ ਹਜ਼ਾਰ ਇੱਕੀ ਦੇ ਵਿੱਚ ਤੇ ਦੋ ਹਜ਼ਾਰ ਬਾਈ ਦੇ ਵਿੱਚ ਫਰਵਰੀ ਦੇ ਵਿੱਚ ਇਹ ਜਿਹੜਾ ਕੰਟਰੋਲ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਦੋ ਮੈਂਬਰ ਨੇ ਬੋਰਡ ਦੇ, ਇੱਕ ਮੈਂਬਰ ਜਿਹੜਾ ਪੰਜਾਬ ਦਾ ਸੀ ਪੱਕਾ ਤੇ ਇੱਕ ਸਥਾਈ ਮੈਂਬਰ ਸੀਗਾ ਹਰਿਆਣੇ ਦਾ, ਦੋਵਾਂ ਦੀ ਸਥਾਈ ਮੈਂਬਰਸ਼ਿਪ ਖਤਮ ਕਰਤੀ ਆ ਤੇ ਆਪਣੀ ਮਰਜ਼ੀ ਦੇ ਨਾਲ ਜਿਹੜੇ ਮਰਜ਼ੀ ਸੂਬੇ ਤੋਂ ਉਹ ਮੈਂਬਰ ਲਾਉਣ ਹੁਣ ਮੋਦੀ ਹੋਣੀ। ਭਗਵੰਤ ਮਾਨ ਤਾਂ ਜੋ ਕਰ ਰਿਹਾ ਕਰ ਰਿਹਾ, ਮੋਦੀ ਵੀ ਬਹੁਤ ਕੁਝ ਕਰ ਰਿਹਾ ਪੰਜਾਬ ਦੇ ਖਿਲਾਫ, ਪੰਜਾਬ ਦੀ ਬੇੜੀਆਂ 'ਚ ਵੱਟੇ ਪਾਉਣ ਲਈ।
ਕਿਹੜੇ ਹਾਲਾਤਾਂ ਦੀ ਗੱਲ ਕਰੀ ਜਾਂਦਾ ਮੈਂ? ਬੋਨੀ ਅਜਨਾਲਾ ਜੀ ਮੇਰੇ ਨਾਲ ਸੀਗੇ, ਅਸੀਂ ਉੱਥੇ ਜਾ ਕੇ ਆਏ। ਕਹਿੰਦੇ, ਮੈਂ ਕਿਹਾ ਇੱਥੇ ਕੋਈ ਮਦਦ ਜਾਂ ਕੋਈ ਬੇੜੀਆਂ ਪਹੁੰਚੀਆਂ ਕਿ ਨਹੀਂ ਪਹੁੰਚੀਆਂ? ਕਹਿੰਦੇ ਜੀ ਐਨਡੀਆਰਐਫ ਵਾਲਿਆਂ ਦੀਆਂ ਪਹਿਲਾਂ ਤਿੰਨ ਦਿਨ ਪਹਿਲਾਂ ਪੰਜ ਉਹਨਾਂ ਦੀ ਉਹ ਕਸ਼ਤੀਆਂ ਆਈਆਂ, ਪਰ ਦੋ ਦਿਨ ਖੜੀਆਂ ਰਹੀਆਂ ਕਿਉਂਕਿ ਪੈਟਰੋਲ ਦੇ ਪੈਸੇ ਹੈ ਨਹੀਂ ਸੀਗੇ।
ਕਿਆ ਵਾਹੀਜਾਤ ਇਹ ਟਿੱਪਣੀ ਹੈਗੀ ਆ। N D R F, National Disaster Relief Fund ਹੈਗਾ ਆ, ਵੈਸੇ ਤਾਂ ਇਹਦਾ ਫਾਊਂਡੇਸ਼ਨ ਹੋਣੀ ਹੈ ਸ਼ਾਇਦ, ਯਾਨੀ ਜਿਹੜੀ ਵੀ ਇਹ ਸੰਸਥਾ ਹੈਗੀ ਆ ਕੇਂਦਰ ਸਰਕਾਰ ਦੀ ਆ। ਜਦੋਂ ਕੇਂਦਰ ਸਰਕਾਰ ਦਾ ਸੂਬੇ ਦੇ ਨਾਲ ਕੋਈ ਲੈਣ ਦੇਣ ਹੈ ਹੀ ਨਹੀਂ, ਕੋਈ ਕੋਆਰਡੀਨੇਸ਼ਨ ਹੈ ਹੀ ਨਹੀਂ, ਸੋ ਜਿਹੜੀਆਂ ਵੀ ਉਹਨਾਂ ਦੀਆਂ ਕਸ਼ਤੀਆਂ ਨੇ ਉਹ 'ਚ ਪੈਟਰੋਲ ਜਾਂ ਡੀਜ਼ਲ ਜੋ ਵੀ ਭਰਦਾ ਆ, ਉਹ ਕੇਂਦਰ ਨੇ ਵੇਖਣਾ ਹੈ, ਪੰਜਾਬ ਸਰਕਾਰ ਨੇ ਨਹੀਂ ਦੇਖਣਾ ਹੈਗਾ।
ਹੁਣ ਆਰਮੀ ਦੇ ਉਹ ਬੋਟਸ ਆਈਆਂ, ਉਹ ਚੱਲ ਰਹੀਆਂ, ਪੈਟਰੋਲ ਉਹਨਾਂ ਨੂੰ ਦੇਣ ਵਾਸਤੇ ਵੀ ਉੱਥੇ ਕੋਈ ਹੈ ਨਹੀਂ। ਆ ਅੱਜ ਦੇ ਦਿਨ ਸਰਕਾਰ ਦਾ ਹਾਲਾਤ ਹੈ, ਪਾਣੀ ਤਾਂ ਕੌਣ
ਨਹੀਂ ਨਹੀਂ, ਜੇ ਜੇ ਉਹ ਕਿਸ਼ਤੀਆਂ ਭੇਜ ਰਹੇ ਨੇ ਆਰਮੀ ਦੀਆਂ, ਤੇ ਫਿਰ ਨਾਲ ਪੈਟਰੋਲ ਡੀਜ਼ਲ ਵੀ ਭੇਜਣਗੇ, ਬੰਦੇ ਵੀ ਭੇਜਣਗੇ ਉਹ।
ਪਹੁੰਚਾਊਗਾ? ਸੋਸ਼ਲ ਆਰਗੇਨਾਈਜੇਸ਼ਨ ਜਾਂ ਗੁਰੂ ਘਰ ਤੋਂ ਜਿਹੜੇ ਲੰਗਰ ਪਹੁੰਚੇ ਹੈ, ਜਿਹੜੇ ਉੱਥੇ ਲੋਕ ਵੈਲ ਮੀਨਿੰਗ ਪੰਜਾਬੀ ਹੈ, ਉੱਥੇ ਉਹਨਾਂ ਨੂੰ ਮਦਦ ਰਾਸ਼ਨ ਪਹੁੰਚਾ ਰਹੇ ਹੈ,
ਮੈਂ ਕਹਿੰਦਾ ਵੈਲ ਮੀਨਿੰਗ ਨਹੀਂ ਵੀ ਹੈਗੇ, ਹਰੇਕ ਪੰਜਾਬੀ ਆਪਣੇ ਆਪਣੇ ਲੈਵਲ ਤੇ ਲੱਗਿਆ ਹੋਇਆ ਜਿੱਥੇ ਹੜ੍ਹ ਹੈਗੇ ਨੇ। ਜਿਹੜੇ ਇਲਾਕਿਆਂ 'ਚ ਹੜ੍ਹ ਨਹੀਂ ਵੀ ਹੈਗੇ, ਇੱਥੋਂ ਐਨ ਆਰ ਆਈ ਵੀ ਬਹੁਤ ਕੁਝ ਪੈਸਾ ਸਮੱਗਰੀ ਭੇਜ ਰਹੇ ਨੇ।
ਜਿੱਥੇ ਇਹਨਾਂ ਨੇ ਕੈਂਪ ਲਵਾਏ ਹੈ ਉਹ ਪਹੁੰਚ ਰਹੇ ਹੈ, ਪਰ ਉੱਥੇ ਕਿਸੇ ਕਿਸਮ ਦਾ ਕੋਈ ਸਹਿਯੋਗ ਹੈ ਨਹੀਂ। ਮੈਂ ਤੁਹਾਡੇ ਰਾਹੀਂ ਅੱਜ
ਕੋਆਰਡੀਨੇਸ਼ਨ ਹੈ ਨਹੀਂ, ਸਹਿਯੋਗ ਨਹੀਂ, ਕੋਆਰਡੀਨੇਸ਼ਨ ਹੈ ਨਹੀਂ, ਨਾ ਕੇਂਦਰ ਦਾ ਤੇ ਨਾ ਸੂਬਾ ਸਰਕਾਰ ਦਾ। ਲੋਕ ਆਪਣੇ ਲੈਵਲ ਤੇ ਜ਼ਰੂਰ ਲੱਗੇ ਹੋਏ ਨੇ, ਉਹਨਾਂ ਦਾ ਕੋਆਰਡੀਨੇਸ਼ਨ ਦੇਖੋ ਕਿਆ ਸ਼ਾਨਦਾਰ ਹੈ।
ਭਗਵੰਤ ਮਾਨ ਜੀ ਨੂੰ ਆਹ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ ਆਪਣੀ ਜ਼ਿੰਮੇਵਾਰੀ ਸੰਭਾਲੋ।
ਤੇ ਮੋਦੀ ਦੀ ਜ਼ਿੰਮੇਵਾਰੀ, ਮੋਦੀ ਆਪਣੇ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਉਂਦਾ ਆ, ਵੱਡੀ ਟ੍ਰੈਜਡੀ ਆ, ਉੱਥੇ ਉਹ ਟਵੀਟ ਕਰਦਾ, ਪੰਜਾਬ ਦੇ ਬਾਰੇ ਤਾਂ ਟਵੀਟ ਵੀ ਨਹੀਂ ਕਰਦਾ, ਅਫਸੋਸ ਜ਼ਾਹਿਰ ਕਰਦਾ। ਤਿੰਨ ਸੂਬਿਆਂ ਦਾ ਬੁਰਾ ਹਾਲ ਆ ਹੁਣ ਇਸ ਵੇਲੇ, ਚਲੋ ਪੰਜਾਬ ਦਾ ਜ਼ਿਆਦਾ ਆ। ਸ਼ੁਰੂ ਇਹ ਹੋਇਆ ਜੰਮੂ ਵਾਲੀ ਸਾਈਡ ਤੋਂ, ਹਿਮਾਚਲ ਆਇਆ ਤੇ ਪੰਜਾਬ 'ਚ ਮੀਂਹ ਵੀ ਪਿਆ, ਤੇ ਉੱਤੇ ਜਿਹੜਾ ਇਹ ਹਿਮਾਚਲ ਖਾਸ ਕਰਕੇ ਜਿਹੜੇ ਪਹਾੜਾਂ ਦਾ ਸਾਰਾ ਮੀਂਹ ਆ, ਉਹ ਨਦੀਆਂ ਦੇ ਰਾਹੀਂ ਲਾਂਘਾ ਪੰਜਾਬ ਦਾ ਹੈ। ਤੇ ਤੁਹਾਡਾ ਆਪਣਾ ਮੋਦੀ ਕੀ ਕਰ ਰਿਹਾ ਇਹਦੇ ਉੱਤੇ? ਹੁਣ ਤੱਕ ਤੁਸੀਂ ਕੋਈ ਜਿਹੜਾ ਪੈਕੇਜ ਦੀ ਇਹਨਾਂ ਨੇ ਅੱਗੇ ਗੱਲ ਕਰਨੀ ਆ, ਬਹੁਤ ਜਾਣੀ ਕਿ ਉਹਦਾ ਕੋਈ ਸਿਰ ਪੈਰ ਹੈ ਹੀ ਨਹੀਂ ਜਿਹੜੇ ਪੈਕੇਜ ਦੀ ਗੱਲ ਕਰ ਰਹੇ ਨੇ।
ਸਰਕਾਰ ਲੋਕਾਂ ਨੇ ਵਿਸ਼ਵਾਸ ਦਿੱਤਾ ਹੈ, ਅੱਜ ਜ਼ਿੰਮੇਵਾਰੀ ਸੰਭਾਲੋ, ਜਵਾਬ ਬਾਅਦ ਚ ਲਵਾਂਗੇ, ਕਿਉਂਕਿ ਕੇਂਦਰ ਸਰਕਾਰ ਤੋਂ ਜਿਹੜਾ ਪੈਸਾ ਆਣਾ ਸੀਗਾ
ਹੂੰ ਧਿਆਨ ਨਾਲ ਸੁਣਿਓ ਇਹ।
ਉਹ ਪੈਸਾ ਇਹਨਾਂ ਕੋਲ ਆਲਰੇਡੀ ਪਹੁੰਚ ਚੁੱਕਿਆ।
ਅੱਛਾ,
ਉਹ ਸਾਰੀਆਂ ਡਿਟੇਲਸ ਜੇ ਤੁਸੀਂ ਕਹੋਗੇ ਮੈਂ ਤੁਹਾਨੂੰ ਡਿਟੇਲਸ ਵੀ ਭੇਜ ਦੇਣਾ। ਛੇ ਸੌ ਗਿਆਰਾਂ ਕਰੋੜ ਰੁਪਈਆ ਟੋਟਲ ਸਟੇਟ ਡਿਜ਼ਾਸਟਰ ਰਿਸਪੌਂਸ ਜਿਹੜਾ ਪੈਸਾ ਸੀਗਾ ਛੇ ਸੌ ਗਿਆਰਾਂ ਕਰੋੜ ਦਾ, ਛੇ ਸੌ ਗਿਆਰਾਂ ਪੁਆਇੰਟ ਦੋ, ਉਹਦੇ ਚੋਂ ਦੋ ਸੌ ਉਨੱਤੀ ਕਰੋੜ ਰੁਪਇਆ ਇਹਨਾਂ ਨੂੰ ਰਿਲੀਜ਼ ਹੋ ਚੁੱਕਿਆ ਹੈ। ਆ ਮੇਰੇ ਕੋਲ
ਇੱਥੇ ਤੱਕ ਐਂ ਲੱਗਦਾ ਵੀ ਇਹ ਜਿਹੜਾ ਛੇ ਸੌ ਗਿਆਰਾਂ ਕਰੋੜ ਤੇ ਜਿਹੜੀ ਦੂਜੀ ਰਕਮ ਦੱਸੀ ਆ ਦੋ ਸੌ ਸਮਥਿੰਗ ਕਰੋੜ, ਵੀ ਇਹ ਹੜ੍ਹਾਂ ਦੇ ਦੌਰਾਨ ਜਾਰੀ ਕੀਤੀ ਆ ਮੋਦੀ ਨੇ। ਅੱਗੇ ਵੇਖਿਓ, ਆਪਣੀ ਗੱਲ ਆਪੇ ਕੱਟ ਦਿੰਦੇ ਨੇ ਇਹ ਜਾਖੜ ਸਾਹਿਬ।
ਸੱਤ ਜੁਲਾਈ ਦੀ ਮੰਤਰੀ ਸਾਹਿਬ ਦੀ, ਗੋਇਲ ਸਾਹਿਬ ਦੀ ਸਟੇਟਮੈਂਟ ਹੈ
ਹੂੰ ਸੱਤ ਜੁਲਾਈ ਦੀ ਸਟੇਟਮੈਂਟ ਹੈ।
ਤੇ ਹੜ੍ਹ ਨੂੰ ਹੜ੍ਹ ਨੂੰ ਦੇਖ ਰਹੇ ਹੈ।
ਮੀਨਸ ਇਹਨਾਂ ਹੜ੍ਹਾਂ ਦੇ ਨਾਲ ਇਹ ਜਿਹੜੀ ਰਾਸ਼ੀ ਹੈਗੀ ਆ, ਇਹਦੇ ਨਾਲ ਕੋਈ ਲੈਣ ਦੇਣ ਨਹੀਂਗਾ ਜਿਹੜਾ ਛੇ ਸੌ ਗਿਆਰਾਂ ਕਰੋੜ ਮਨਜ਼ੂਰ ਕੀਤਾ ਉਹਨਾਂ ਨੇ, ਠੀਕ ਹੈ। ਇਸ ਦੇ ਦੌਰਾਨ ਜਿਹੜੇ ਹੜ੍ਹ ਆਏ ਨੇ, ਇਹਦੇ ਵਿੱਚ ਤਾਂ ਪੈਕੇਜ ਜਿਹੜਾ ਹੈਗਾ ਆ ਨੈਸ਼ਨਲ ਡਿਜ਼ਾਸਟਰ ਜਿਹੜਾ ਹੈਗਾ, ਕੌਮੀ ਆਫਤ, ਇਹਨੂੰ ਐਲਾਨ ਲੈਣ ਦੀ ਲੋੜ ਹੈਗੀ ਹੈ ਮੋਦੀ ਵੱਲੋਂ। ਤਿੰਨ ਸੂਬਿਆਂ 'ਚ ਹੜ੍ਹ ਆਏ ਨੇ, ਉਹਦੇ ਵਿੱਚ ਜਿਹੜੀ ਕੌਮੀ ਆਫਤ ਹੁੰਦੀ ਹੈਗੀ ਆ, ਉਹਦੇ 'ਚ ਫਿਰ ਜਿਹੜੀ ਵੀ ਰਾਹਤ ਜਾਣੀ ਹੈਗੀ ਆ, ਜੇ ਟੋਟਲ ਸੌ ਰੁਪਈਆ ਹੈਗਾ ਰਾਹਤ ਦਾ, ਉਹਦੇ 'ਚੋਂ ਪੱਚੀ ਪੈਸੇ ਸੂਬੇ ਦੇ ਹੋਣਗੇ, ਭਾਵੇਂ ਉਹ ਪੰਜਾਬ ਸੂਬਾ ਦੇਵੇ, ਭਾਵੇਂ ਉਹ ਹਿਮਾਚਲ 'ਚ ਹਿਮਾਚਲ ਦੀ ਸਰਕਾਰ ਦੇਊਗੀ ਤੇ ਜੰਮੂ 'ਚ ਜੰਮੂ ਕਸ਼ਮੀਰ 'ਚ ਜੰਮੂ ਜੇ ਐਂਡ ਕੇ ਦੀ ਸਰਕਾਰ। ਪਝੱਤਰ ਪਰਸੈਂਟ ਆਉਣਾ ਕੇਂਦਰ ਤੋਂ। ਉਹਦੇ ਉਹ ਤਾਂ ਮੋਦੀ ਨੇ ਡਿਕਲੇਅਰ ਕੀਤਾ ਹੀ ਨਹੀਂ ਹਾਲੇ। ਤਿੰਨ ਲੱਖ ਏਕੜ ਡੁੱਬ ਗਈ ਆ, ਇੱਕ ਏਕੜ ਦਾ ਤੁਸੀਂ ਮੈਂ ਕਹਿੰਦਾ ਪੰਜਾਹ ਸੱਠ ਹਜ਼ਾਰ ਦਾ ਝੋਨਾ ਹੁੰਦਾ ਆ, ਤੇ ਗੁਣਾ ਕਰਕੇ ਦੇਖ ਲਓ ਕਿੰਨੀ ਵੱਡੀ ਉਹ ਰਕਮ ਬਣੀ ਹੈਗੀ ਆ। ਤੇ ਇਹ ਰਕਮ ਤਾਂ ਪਹਿਲਾਂ ਹਰ ਸਾਲ ਜਾਣੀ ਰਿਲੀਜ਼ ਹੁੰਦੀ ਹੈ, ਇਹਦੇ ਨਾਲੋਂ ਵੱਧ ਪੈਸੇ ਪੰਜਾਬ ਸਰਕਾਰ ਵੀ ਰੱਖਦੀ ਹੈਗੀ ਹੈ ਨਹਿਰਾਂ ਦੀਆਂ, ਨਾਲਿਆਂ ਦੀਆਂ ਸਫਾਈਆਂ ਵਾਸਤੇ। ਨੋ ਡਾਊਟ ਉੱਥੇ ਕਰਪਸ਼ਨ ਹੈਗੀ ਆ, ਉਹਦਾ ਵੀ ਮੈਂ ਆ ਕੇ ਕਰਦਾ ਟਿੱਪਣੀ। ਜਿਹੜੀ ਤੁਸੀਂ ਛੇ ਸੌ ਗਿਆਰਾਂ ਕਰੋੜ ਦੀ ਗੱਲ ਕਰਦੇ ਹੋ ਵੀ ਕੇਂਦਰ ਨੇ ਭੇਜਿਆ ਪਰ ਇਹਨਾਂ ਨੇ ਲਾਇਆ ਨਹੀਂ, ਉਹਦਾ ਹੱਲ ਹੈਗਾ।
ਹਾਂਜੀ, ਅੱਜ ਜਿਹੜੀ ਜਲ ਸਰੋਤ ਮੰਤਰੀ ਸਾਹਿਬ, ਉਹਦੇ 'ਚ ਮੈਂ ਇੱਕ ਲਾਈਨ ਪੜ੍ਹ ਕੇ ਸੁਣਾਉਣਾ ਤੁਹਾਨੂੰ ਜੀ। ਆਹ ਸੱਤ ਜੁਲਾਈ ਦੀ ਹੈ ਦੋ ਹਜ਼ਾਰ ਪੱਚੀ।
ਹੂੰ
Punjab Water Resources Minister Barinder Kumar Goyal on Monday asserted that the state government has put in place foolproof arrangements of effectively to effectively manage any potential flood-like situation during the ongoing monsoon season.
ਹਾਂਜੀ, ਇਹ ਇਸ ਹੜ੍ਹਾਂ ਦੇ ਨਾਲ, ਹੜ੍ਹਾਂ ਤੋਂ ਪਹਿਲਾਂ ਤੁਹਾਨੂੰ ਇਹ ਰਕਮ ਭੇਜੀ ਹੈ ਤੁਹਾਡੀ ਸਰਕਾਰ ਨੇ ਤੇ ਉਹਦੇ ਚੋਂ ਦੋ ਸੌ ਸਮਥਿੰਗ ਕਰੋੜ ਜਾਰੀ ਹੋਇਆ। ਹੁਣ ਗੱਲ ਇਹ ਆ ਵੀ ਪੰਜਾਬ ਸਰਕਾਰ ਦੇ ਬਜਟ ਦੇ ਵਿੱਚ ਵੀ ਜਿਹੜੀ ਐਲੋਕੇਸ਼ਨ ਹੁੰਦੀ ਹੈ ਨਦੀਆਂ ਨਾਲਿਆਂ ਦੀਆਂ ਸਫਾਈਆਂ ਲਈ, ਡਰੇਨਾਂ ਦੀ ਸਫਾਈ ਲਈ, ਉਹ ਅਲੱਗ ਰਕਮ ਆ। ਤੇ ਗੱਲ ਇਹ ਆ ਵੀ ਤੁਸੀਂ ਸੀਬੀਆਈ ਇਨਕੁਆਇਰੀ ਕਰਾਓ। ਮੈਂ ਮੰਨਦਾ ਵੀ ਉਹ ਜਿਹੜੀ ਵੀ ਰਕਮ ਤੁਸੀਂ ਹੜ੍ਹਾਂ ਤੋਂ ਪਹਿਲਾਂ ਭੇਜੀ ਆ, ਕੇਂਦਰ ਸਰਕਾਰ ਨੇ ਭੇਜੀ ਆ, ਜਿਹਦੀ ਤੁਸੀਂ ਪੈਰਵਾਈ ਕਰ ਰਹੇ ਹੋ ਮੋਦੀ ਦੀ, ਵੀ ਉਹ ਨਹੀਂ ਲੱਗੀ ਹੈਗੀ, ਨਹੀਂ ਹੁੰਦੀਆਂ, ਭਾਵੇਂ ਉਹ ਤੁਹਾਡੀਆਂ ਸਰਕਾਰਾਂ ਰਹੀਆਂ ਨੇ ਕਾਂਗਰਸ ਦੀਆਂ, ਅਕਾਲੀ ਭਾਜਪਾ ਦੀਆਂ ਸਰਕਾਰਾਂ ਰਹੀਆਂ ਨੇ, ਉਹ ਨਹੀਂ ਲੱਗਦੀਆਂ ਹੈਗੀਆਂ ਜਿੰਨੀ ਉਹ ਰਕਮ ਹੁੰਦੀ ਹੈ। ਬੜੀ ਵੱਡੇ ਲੈਵਲ ਤੇ ਕਰਪਸ਼ਨ ਹੈ। ਤੇ ਹੁਣ ਤੁਸੀਂ ਜਿਹੜੇ ਛੇ ਸੌ ਗਿਆਰਾਂ ਕਰੋੜ ਦੀ ਗੱਲ ਕਰਦੇ ਹੋ, ਉੱਥੇ ਇਹਦੀ ਸੀਬੀਆਈ ਇਨਕੁਆਇਰੀ ਕਰਾਓ ਵੀ ਹਾਂ ਇਹ ਪੈਸਾ ਲੱਗਿਆ ਕਿ ਨਹੀਂ ਲੱਗਿਆ। ਤੁਸੀਂ ਬੈਠ ਕੇ ਪ੍ਰੈਸ ਕਾਨਫਰੰਸ ਕਰਕੇ ਤੇ ਸਾਰੀ ਜ਼ਿੰਮੇਵਾਰੀ ਸੁੱਟਤੀ ਆ ਪੰਜਾਬ ਸਰਕਾਰ ਦੇ ਉੱਤੇ ਤੇ ਮੋਦੀ ਨੂੰ ਕਰਤਾ ਹੈ ਸੁਰਖਰੂ।
ਆ ਫੂਲ ਪ੍ਰੂਫ ਹੈ ਜੀ। ਆ ਫੂਲ ਪ੍ਰੂਫ ਦੇ ਵਿੱਚ ਆ ਜਿਹੜੇ ਹਾਲਾਤ ਬਣੇ ਐ, ਮੈਂ ਇਹਦੇ ਕਰਕੇ ਧਿਆਨ ਇਹਦੇ ਪਾਸੇ ਲੈ ਕੇ ਆਣਾ ਚਾਹ ਰਿਹਾ।
ਨਾ ਨਾ ਨਾ, ਇਹ ਧਿਆਨ ਜਿਹੜਾ ਹੈਗਾ ਤੁਸੀਂ ਗੁੰਮਰਾਹ ਕਰ ਰਹੇ ਹੋ ਇੱਥੇ ਲੋਕਾਂ ਨੂੰ। ਮੈਂ ਜਿਹੜਾ ਆਪਣਾ ਪੁਆਇੰਟ ਸੀ ਉਹ ਕਲੀਅਰ ਕਰਤਾ ਹੋਇਆ। ਸਿਆਸਤ ਜ਼ੋਰਾਂ ਤੇ ਚੱਲ ਰਹੀ ਹੈ, ਲੋਕਾਂ ਨੂੰ ਸਲੂਟ ਆ ਜਿਹੜਾ ਅਹ, ਲੋਕਾਂ ਨੇ ਇਹ- ਉਹ ਇਹਨੂੰ ਆਪਣੀ ਹਿੰਮਤ ਦੇ ਨਾਲ ਨਜਿੱਠਿਆ ਹੈ ਇਸ ਪ੍ਰੋਬਲਮ ਨੂੰ। ਸਰਕਾਰ ਭਾਵੇਂ ਭਗਵੰਤ ਮਾਨ ਦੀ ਆ ਤੇ ਭਾਵੇਂ ਕੇਂਦਰ ਸਰਕਾਰ ਆ, ਮੇਰੇ ਹਿਸਾਬ ਨਾਲ ਬਹੁਤ ਮਾੜੀ, ਬੜੀ ਘਟੀਆ ਪੱਧਰ ਦੀ ਕਾਰਗੁਜ਼ਾਰੀ ਹੈਗੀ ਆ ਦੋਵੇਂ ਪਾਸੇ। ਧੰਨਵਾਦ।